ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, kuldeep ਸਿੰਘ gargaj ਨੂੰ ਜਦੋਂ ਦਸਤਾਰਬੰਦੀ ਕੀਤੀ ਗਈ, ਕਾਫੀ ਵਿਵਾਦ ਹੋਇਆ ਕਿ ਸਵੇਰੇ ਅਰਲੀ 2:45 ਵਜੇ ਕਿਉਂ ਉਹਨਾਂ ਦੀ ਦਸਤਾਰਬੰਦੀ ਕੀਤੀ ਗਈ, ਕਿਉਂ ਨਹੀਂ ਇੰਤਜ਼ਾਰ ਕੀਤਾ ਗਿਆ ਕਿ ਸੰਗਤ ਇਕੱਠੀ ਹੁੰਦੀ, ਉੱਥੇ ਧਾਰਮਿਕ ਸਮਾਗਮ ਕਰਾਇਆ ਜਾਂਦਾ, ਬਾਅਦ ਚੋਂ ਅਰਦਾਸ ਹੁੰਦੀ ਤੇ ਸੰਗਤ ਜਿਹੜੀ ਹੈ kuldeep ਸਿੰਘ gargaj ਹੁਣਾਂ ਨੂੰ ਪ੍ਰਵਾਨ ਕਰ ਲੈਂਦੀ ਬਤੌਰ ਜਥੇਦਾਰ ਕੇਸਗੜ੍ਹ ਸਾਹਿਬ ਤੇ ਕਾਰਜਕਾਰੀ ਜਥੇਦਾਰ ਤਖਤ ਸ਼੍ਰੀ ਅਕਾਲ ਤਖਤ। ਅੱਜ ਡੱਲਾ ਸਾਹਿਬ, ਟੇਕ ਸਿੰਘ ਧਨੌਲਾ ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ ਸੀ ਦਮਦਮਾ ਸਾਹਿਬ ਦਾ ਜਥੇਦਾਰ, ਅੱਜ ਅਚਾਨਕ ਹੀ ਉਹਨਾਂ ਦੀ ਜਿਹੜੀ ਹੈ ਦਸਤਾਰਬੰਦੀ ਕਰ ਦਿੱਤੀ ਗਈ ਹੈ ਔਰ ਉਹਨਾਂ ਨੂੰ ਇਸ ਰਸਮ ਦੀ ਜਿਹੜੀ ਅਦਾਇਗੀ ਹੈ ਉਹ ਜਥੇਦਾਰ kuldeep ਸਿੰਘ gargaj ਵੱਲੋਂ ਕੀਤੀ ਗਈ ਹੈ। ਤੇ ਹੁਣ ਇਹ ਖਬਰ ਜਿਹੜੀ ਹੈ ਸੁਰਖੀਆਂ ਦੇ ਵਿੱਚ ਹੈ ਬਈ ਫੇਰ ਚੁੱਪ ਚੁਪੀਤੇ ਹੀ ਲਗਭਗ ਟੇਕ ਸਿੰਘ ਧਨੌਲਾ ਹੁਣਾਂ ਦੀ ਬਤੌਰ ਜਥੇਦਾਰ ਦਮਦਮਾ ਸਾਹਿਬ ਨਿਯੁਕਤੀ ਕਰ ਦਿੱਤੀ ਗਈ ਹੈ। ਇਹਦੇ ਪਿੱਛੇ ਕੀ ਮਨਸ਼ਾ ਹੋ ਸਕਦੀ ਹੈ ਜੀ?
ਦੇਖੋ, ਇੱਕ ਤਾਂ ਗੱਲ ਇਹ ਹੈ ਕਿ ਬਹੁਤ ਹੀ ਮਾਣ ਮਰਿਆਦਾ ਵਾਲੇ ਅਹੁਦੇ ਨੇ ਜਿਹੜੇ ਸਾਡੇ ਤਖਤ ਸਾਹਿਬਾਨਾਂ ਦੇ ਜਥੇਦਾਰ ਨੇ। ਇਹ ਬਹੁਤ ਪਵਿੱਤਰ ਰਸਮ ਹੈ, ਬਹੁਤ ਹੀ ਮਾਣ ਮਰਿਆਦਾ ਵਾਲੇ ਅਹੁਦੇ ਨੇ। ਇਹ ਗੱਲ ਨਾਲ ਸਿੱਖ ਸੰਗਤਾਂ ਦੇ ਵਿੱਚ ਦੁੱਖ ਹੈ, ਰੋਸ ਹੈ ਕਿ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਨਿਯੁਕਤੀ ਹੈ ਉਹ ਵਿਧੀਵਤ ਤਰੀਕੇ ਦੇ ਨਾਲ ਐਲਾਨ ਕਰਕੇ ਹੋਣੀ ਚਾਹੀਦੀ ਹੈ, ਸੰਗਤਾਂ ਨੂੰ ਪਤਾ ਹੋਵੇ। ਬਹੁਤ ਸਾਰੇ ਲੋਕ ਨੇ ਜਿਹੜੇ ਇਸ ਦਿਨ ਉੱਥੇ ਜਾਣਾ ਚਾਹੁੰਦੇ ਹੋਣਗੇ ਵੀ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਸੇਵਾ ਸੰਭਾਲਣੀ ਹੈ, ਸ਼ਰਧਾ ਨਾਲ ਬਹੁਤ ਸਾਰੇ ਲੋਕ ਜਾਣਾ ਚਾਹੁੰਦੇ ਹੋਣਗੇ। ਹੁਣ ਜਦੋਂ ਸਾਡੇ ਤਖਤਾਂ ਦੇ ਪ੍ਰਬੰਧ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ ਨੇ, ਇਹ ਜ਼ਿੰਮੇਵਾਰੀ ਹੋਰ ਵੱਡੀ ਹੋ ਜਾਂਦੀ ਹੈ, ਕਿਉਂਕਿ ਇਹ ਪ੍ਰਸ਼ਾਸਨਿਕ ਫੈਸਲੇ ਨਹੀਂ ਹੈ, ਇਹ punjab ਸਰਕਾਰ ਕਿਸੇ ਅਫਸਰ ਦੀ ਨਿਯੁਕਤੀ ਨਹੀਂ ਕਰ ਰਹੀ। ਇਹ ਸਾਡੀ ਧਰਮ ਦੀ ਸਭ ਤੋਂ ਵੱਡੀ ਜਥੇਬੰਦੀ ਗੁਰਦੁਆਰਾ ਸਾਹਿਬਾਨਾਂ ਦੀ, ਤਖਤ ਸਾਹਿਬਾਨਾਂ ਦੀ ਸਾਂਭ ਸੰਭਾਲ ਵਾਲੀ ਜਥੇਬੰਦੀ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ। ਹੁਣ ਜਿਸ ਤਰ੍ਹਾਂ ਨਾਲ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਨੂੰ ਸੇਵਾ ਸੰਭਾਲੀ ਗਈ, ਭਾਵੇਂ giani kuldeep Singh gargaj ਉੱਥੇ ਮੌਜੂਦ ਸੀ, ਉਹਨਾਂ ਨੇ ਪੱਗ ਦੀ ਰਸਮ ਅਦਾ ਕੀਤੀ, ਵਿਧੀ ਵਿਧਾਨ ਨਾਲ ਸਾਰਾ ਕੁਝ ਹੋ ਗਿਆ, ਆਪਾਂ ਮੰਨ ਲਿਆ। ਪਰ ਇਹ ਬਿਨਾਂ ਦੱਸੇ ਅਚਾਨਕ ਪਤਾ ਹੀ ਉਦੋਂ ਲੱਗਦਾ ਹੈ ਵੀ ਹੁਣ ਤੋਂ ਥੋੜ੍ਹੀ ਦੇਰ ਬਾਅਦ ਅੱਜ ਜੀ ਸੇਵਾ ਸੰਭਾਲਣੀ ਹੈ ਬਾਬਾ ਜੀ ਨੇ। ਮੈਨੂੰ ਇਹ ਲੱਗਦਾ ਕਿ ਇਹ ਸਵਾਲ ਸੰਗਤਾਂ ਦੇ ਮਨਾਂ ਤੇ ਅਸਰ ਕਰਦੇ ਨੇ। ਹੁਣ ਤੁਸੀਂ ਦੂਸਰੀ ਗੱਲ ਵੇਖੋ, ਅੱਜ ਹੈਗੀ ਹੈ 10 ਤਰੀਕ, 12 ਤਰੀਕ ਨੂੰ shiromani akali dal ਦਾ ਪ੍ਰਧਾਨ ਚੁਣਿਆ ਜਾਣਾ ਹੈ। ਕੱਲ੍ਹ 11, 12 ਤਰੀਕ ਨੂੰ shiromani akali dal ਦਾ ਪ੍ਰਧਾਨ ਚੁਣਿਆ ਜਾਣਾ ਹੈ ਔਰ 13 ਤਰੀਕ ਨੂੰ ਤਖਤ ਸ਼੍ਰੀ ਦਮਦਮਾ ਸਾਹਿਬ ਤੇ ਉਹ ਮੱਥਾ ਟੇਕਣ ਜਾਣਗੇ ਸੁਖਬੀਰ ਸਿੰਘ ਬਾਦਲ।
ਕਾਨਫਰੰਸ ਰੱਖੀ akali dal ਨੇ ਜੀ।
ਕਾਨਫਰੰਸ ਰੱਖੀ ਆ akali dal ਨੇ। ਹਾਲਾਂਕਿ 12 ਤਰੀਕ ਨੂੰ ਅਗਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਨੇ ਜਾਂ ਬੀਬੀ ਹਰਸਿਮਰਤ ਕੌਰ ਬਾਦਲ ਬਣਦੇ ਨੇ, ਉਹ ਸਵਾਲ ਵੱਖਰਾ ਹੈ। 12 ਤਰੀਕ ਨੂੰ ਪ੍ਰਧਾਨ ਬਣਨ ਤੋਂ ਬਾਅਦ ਤਾਂ ਮੱਥਾ ਟੇਕਣ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਣਾ, ਇਹ ਤਾਂ ਲਗਭਗ ਪਤਾ ਹੀ ਹੁੰਦਾ ਨਾ, ਇਹ ਜਾਂਦੇ ਨੇ, ਸ਼ਰਧਾ ਪੂਰੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਜਿਹੜੀ ਧਾਰਮਿਕ ਸਜ਼ਾ ਵੀ ਲਾਈ ਗਈ, ਭਾਵੇਂ ਸੁਖਬੀਰ ਬਾਦਲ ਨੇ ਭੁਗਤੀ ਜਾਂ ਬਾਕੀਆਂ ਨੇ ਭੁਗਤੀ, ਉਹਦੇ ਤੇ ਸਵਾਲ ਹੀ ਕੋਈ ਨਹੀਂ ਕੀਤਾ ਸੰਗਤ ਨੇ। ਸੁਖਬੀਰ ਬਾਦਲ ਨੇ ਜਿਹੜੀ ਧਾਰਮਿਕ ਸਜ਼ਾ ਭੁਗਤੀ ਜਾਂ ਬਾਕੀ ਮੰਤਰੀਆਂ ਨੇ ਭੁਗਤੀ, ਲੋਕ ਉਸ ਗੱਲ ਤੋਂ ਪ੍ਰਸੰਨ ਨੇ ਵੀ ਇਹਨਾਂ ਨੇ ਮਰਿਆਦਾ ਮੁਤਾਬਕ ਸਜ਼ਾ ਭੁਗਤੀ ਹੈ। ਪਰ ਬਾਅਦ ਵਾਲੇ ਫੈਸਲੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਦੇ ਸੀ, ਉਹ ਇੰਨ ਬਿੰਨ ਨਹੀਂ ਮੰਨੇ, ਰੌਲਾ ਤਾਂ ਵਧਿਆ। ਹੁਣ ਸਵਾਲ ਲੋਕਾਂ ਦੇ ਮਨ 'ਚ ਇਹ ਹੈ ਕਿ 12 ਤਰੀਕ ਨੂੰ ਨਵਾਂ ਪ੍ਰਧਾਨ ਬਣਨਾ ਹੈ shiromani akali dal ਦਾ, ਕਿ ਇਸ ਕਰਕੇ ਅੱਜ ਹੀ ਬਾਬਾ ਟੇਕ ਸਿੰਘ ਧਨੌਲਾ ਜੀ ਨੂੰ ਸੇਵਾ ਤਾਂ ਨਹੀਂ ਸੰਭਾਲਣ ਦਾ ਪ੍ਰੋਗਰਾਮ shiromani ਕਮੇਟੀ ਨੇ ਕਰਤਾ ਵੀ ਪ੍ਰਧਾਨ ਸਾਹਿਬ ਉੱਦਣ ਸਹੁੰ ਚੱਕ ਕੇ ਆਉਣਗੇ, ਉਹ ਕੋਈ ਵੀ ਹੋ ਸਕਦੇ ਪ੍ਰਧਾਨ, ਵੀ ਇਸ ਕਰਕੇ ਆਪਾਂ ਜਿਹੜਾ ਅਹੁਦਾ ਹਜੇ ਤੱਕ ਆਪਾਂ ਸੇਵਾ ਸੰਭਾਲ ਨਹੀਂ ਕਰਾਈ, ਆਪਾਂ ਹੁਣੇ ਹੀ ਕਰਾ ਦਈਏ। ਜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੱਲ੍ਹ ਮੀਡੀਆ 'ਚ ਗੱਲ ਦੱਸ ਦਿੰਦੀ, ਅੱਜ ਮੀਡੀਆ ਦੇ ਵਿੱਚ ਸਵੇਰ ਤੋਂ ਚਰਚਾ ਹੁੰਦੀ, ਬਹੁਤ ਸਾਰੇ ਪੱਤਰਕਾਰ ਮੌਕੇ ਤੇ ਲਾਈਵ ਕਰਦੇ ਜਾ ਕੇ, ਟੈਲੀਵਿਜ਼ਨਾਂ ਤੇ ਸਿੱਧਾ ਪ੍ਰਸਾਰਣ ਹੁੰਦਾ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੁੰਦਾ, ਤਖਤ ਸ੍ਰੀ ਦਮਦਮਾ ਸਾਹਿਬ ਦੀ ਮਹਿਮਾ ਸਾਰਿਆਂ ਨੂੰ ਪਤਾ ਹੈ, ਜੋ ਉੱਥੇ ਧਾਰਮਿਕ ਸੇਧ ਦਿੱਤੀ ਜਾਣੀ ਸੀ ਉਹ ਪੂਰੀ ਦੁਨੀਆ 'ਚ ਜਾਂਦਾ। ਮੈਨੂੰ ਲੱਗਦਾ ਜਦੋਂ ਤੁਸੀਂ ਬਹੁਤ ਘੱਟ ਸਮੇਂ 'ਚ, ਹਾਲਾਂਕਿ ਇਹ ਵੀ ਹੋ ਸਕਦਾ ਕਿ ਐਸਜੀਪੀਸੀ ਵਾਲੇ ਕਹਿਣ ਕਿ ਜੀ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਤਾਂ ਕੱਲ੍ਹ ਹੀ ਅਨਾਉਂਸ ਕਰਤਾ ਸੀ, ਅਸੀਂ ਉੱਥੇ ਮੀਡੀਆ ਨੂੰ ਵੀ ਕੱਲ੍ਹ ਕਹਿਤਾ ਸੀ। ਪਰ ਗੱਲ ਇਹ ਹੈ ਕਿ ਜਦੋਂ ਤੁਸੀਂ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕਰਦੇ ਹੋ ਤਾਂ ਫਿਰ ਸਮਾਂ ਰਹਿੰਦੇ ਪ੍ਰਚਾਰ ਕਰਨ ਦੀ ਲੋੜ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਬਜਟ ਇਜਲਾਸ ਰੱਖਣਾ ਸੀ ਜਾਂ ਜਦੋਂ ਅੰਤਰਿਮ ਕਮੇਟੀ ਦੀ ਬੈਠਕ ਸੀ, ਫਿਰ ਉਹ ਵੀ ਤਾਂ ਪਹਿਲਾਂ ਹੀ ਦੱਸਦੇ ਹੋ ਨਾ। ਤੁਸੀਂ ਦੇਖੋ ਜਿਹੜੀ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ, ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਕਿ ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਰਾਤ ਨੂੰ ਦੱਸੀ ਵੀ ਸਵੇਰੇ 9:30 ਵਜੇ ਹੈ। ਜੇ ਕਿਤੇ ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿਹੜੇ ਆਪਣੇ ਮਹਾਰਾਸ਼ਟਰ ਦੇ ਵਿੱਚ ਹੈ, ਨੰਦੇੜ ਸਾਹਿਬ, ਹਜ਼ੂਰ ਸਾਹਿਬ, ਜੇ ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਉਹਨਾਂ ਦੇ ਸਿੰਘ ਸਾਹਿਬਾਨਾਂ ਨੇ ਆਉਣਾ ਹੁੰਦਾ ਤੇ ਤੁਸੀਂ ਰਾਤ ਨੂੰ ਦੱਸਿਆ, ਉਹਨਾਂ ਦੀ ਤਾਂ ਫਲਾਈਟਾਂ ਦੀਆਂ ਟਿਕਟਾਂ ਵੀ ਨਹੀਂ ਸੀ ਬੁੱਕ ਹੋਣੀਆਂ।
ਹਜ਼ੂਰ ਸਾਹਿਬ, ਹਜ਼ੂਰ ਸਾਹਿਬ,
ਇਹ ਕਈ ਸ਼ੰਕੇ ਜਿਹੇ ਸਵਾਲ ਜੇ ਖੜ੍ਹੇ ਹੁੰਦੇ ਨੇ। ਦੇਖੋ, ਹਮੇਸ਼ਾ ਹਮੇਸ਼ਾ ਜਿਹੜਾ ਸ਼ੱਕ ਹੈ ਨਾ, ਉਹ ਪੁਆੜੇ ਦੀ ਜੜ੍ਹ ਹੁੰਦਾ ਹੈ, ਤੇ ਸ਼ੱਕ ਪੈਦਾ ਹੀ ਕਿਉਂ ਹੋਣ ਦਿੱਤਾ ਜਾਵੇ? ਸੋ ਜੇ ਸਮਾਂ ਰਹਿੰਦੇ ਅਨਾਉਂਸਮੈਂਟਾਂ ਕਰ ਦੋ, ਇਹ ਸ਼ੱਕ ਹੋਵੇ ਹੀ ਨਾ, ਫਿਰ ਕੋਈ ਕਵੇ ਹੀ ਨਾ, ਨਾ ਸੰਦੀਪ ਸਿੰਘ ਖਰਲ ਕਹਿਣ, ਨਾ ਮੈਂ ਕਵਾਂ ਵੀ ਜੀ ਇਹਨਾਂ ਨੇ ਅਚਾਨਕ ਹੀ ਸੇਵਾ ਸੰਭਾਲ ਦਾ ਪ੍ਰੋਗਰਾਮ ਕਰਤਾ। ਜੇ 2 ਦਿਨ ਪਹਿਲਾਂ ਇਹਨਾਂ ਨੇ ਧੂਮ ਧੜੱਕੇ ਨਾਲ ਦੱਸਿਆ ਹੁੰਦਾ ਮੀਡੀਆ ਵਾਲਿਆਂ ਨੂੰ। ਹੁਣ ਇਸੇ ਕਰਕੇ ਲੱਗਦਾ ਕਿ 5 ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਹੋ ਗਈ, ਉਸ ਤੋਂ ਬਾਅਦ ਸੇਵਾ ਸੰਭਾਲ ਵੀ ਹੋ ਗਈ, ਤੇ ਹੁਣ ਪ੍ਰਧਾਨ ਚੁਣਿਆ ਜਾਣਾ ਹੈ 12 ਤਰੀਕ ਨੂੰ, ਤੇ 13 ਤਰੀਕ ਨੂੰ ਨਵੇਂ ਪ੍ਰਧਾਨ ਨੇ ਦਮਦਮਾ ਸਾਹਿਬ ਦੇ ਜਦੋਂ ਉੱਥੇ ਜਥੇਦਾਰ ਸਾਹਿਬ ਹੋਣਗੇ ਤੇ ਉਹਨਾਂ ਸਾਹਮਣੇ ਜਾ ਕੇ ਨਤਮਸਤਕ ਹੋਣਗੇ, ਤੇ ਇਹ ਪ੍ਰਭਾਵ ਜਾਏਗਾ akali dal ਵੱਲੋਂ ਕਿ ਦੇਖੋ ਜੀ ਹੁਣ ਸਭ ਕੁਝ ਠੀਕ ਹੈ। ਹੁਣ ਇੱਕ ਗੱਲ ਹੋਰ ਵੀ ਹੈ, ਜਿਹੜੇ ਬਾਬਾ ਹਰਨਾਮ ਸਿੰਘ ਧੂਮਾ ਜੀ ਖਾਲਸਾ ਜੀ, ਪੰਥਕ ਵੱਖ-ਵੱਖ ਜਥੇਬੰਦੀਆਂ ਜਿਨ੍ਹਾਂ ਨੇ 15 ਦਿਨ ਦਾ ਮੈਮੋਰੰਡਮ ਦਿੱਤਾ ਸੀ ਹਰਜਿੰਦਰ ਸਿੰਘ ਧਾਮੀ ਨੂੰ, ਉਹ ਤਾਂ ਹਰਜਿੰਦਰ ਸਿੰਘ ਧਾਮੀ ਨੂੰ 15 ਦਿਨ ਦਾ ਸਮਾਂ ਦਿੰਦੇ ਨੇ ਕਿ ਸਾਡੀਆਂ ਮੰਗਾਂ ਮੰਨ ਲਓ, ਜਿਹੜੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਉਹਨਾਂ ਨੂੰ ਮੁੜ ਬਹਾਲ ਕਰੋ।
ਬਿਲਕੁਲ।
ਤੇ ਉਹਨਾਂ ਨੇ ਤਾਂ ਜਿਹੜੇ ਤਖਤ ਸਾਹਿਬ ਦੇ ਉੱਤੇ ਹਜੇ ਸੇਵਾ ਸੰਭਾਲਣ ਦੀ ਰਸਮ ਕਰਾਈ ਨਹੀਂ ਸੀ, ਉਹ ਵੀ ਕਰਾਤੀ। ਇਹਦਾ ਮਤਲਬ ਹੈ ਬਾਬਾ ਹਰਨਾਮ ਸਿੰਘ ਧੂਮਾ ਨੂੰ ਨਾ ਕਰਤੀ ਹਰਜਿੰਦਰ ਸਿੰਘ ਧਾਮੀ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੰਥਕ ਸੰਸਥਾਵਾਂ ਨੂੰ ਕਿ ਜਿਹੜਾ ਤੁਸੀਂ ਮੈਮੋਰੰਡਮ ਦਿੱਤਾ ਸੀ ਜਾਂ ਜਿਹੜੀ ਤੁਹਾਡੀ ਮੰਗ ਪੱਤਰ ਸੀ, ਆਹ ਜਵਾਬ ਲੈ ਲਓ। ਇਹਦਾ ਮਤਲਬ ਤਾਂ ਇਹੀ ਮੰਨਿਆ ਜਾਏਗਾ ਨਾ ਸੰਦੀਪ ਜੀ ਵੀ ਤੁਸੀਂ ਉਹਦੇ ਉੱਤੇ ਤਾਂ ਕੋਈ ਉਹਨਾਂ ਨੂੰ ਜਵਾਬ ਦਿੱਤਾ ਨਹੀਂ ਹਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਗੱਲ।
ਸੋ ਇਸ ਕਰਕੇ ਜਿਹੜੇ ਵਿਰੋਧੀ ਨੇ, ਦੇਖੋ 5 ਮੈਂਬਰੀ ਕਮੇਟੀ ਵਾਲਿਆਂ ਨੇ ਤਾਂ ਸਵਾਲ ਖੜ੍ਹੇ ਕਰ ਹੀ ਦਿੱਤੇ, ਉਹਨਾਂ ਨੇ ਤਾਂ ਸਾਰੀ ਹਰ ਪ੍ਰਕਿਰਿਆ ਤੇ ਸਵਾਲ ਖੜ੍ਹੇ ਕੀਤੇ ਨੇ। ਬਾਕੀ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਨੇ ਜਿਹੜੀ ਸੇਵਾ ਸੰਭਾਲੀ ਹੈ ਉਹਦੇ ਉੱਪਰ ਇਹ ਬਹੁਤ ਪਹਿਲਾਂ ਹੀ ਉਹਨਾਂ ਦੀ ਸੇਵਾ ਸੰਭਾਲ ਦਾ ਪ੍ਰੋਗਰਾਮ ਕਰ ਦੇਣਾ ਚਾਹੀਦਾ ਸੀ ਇਹਨਾਂ ਨੂੰ, ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਸੇਵਾ ਸੰਭਾਲੀ ਗਈ।
ਵਿਚਕਾਰ ਜੇ ਤੇ ਡੱਲਾ ਸਾਹਿਬ ਇਹ ਵੀ ਗੱਲ ਆਈ ਸੀ ਵੀ ਸ਼ਾਇਦ ਹੋ ਸਕਦਾ ਵੀ ਉੱਥੋਂ ਟੇਕ ਸਿੰਘ ਧਨੌਲਾ ਸਾਹਿਬ ਨੂੰ ਜਿਹੜਾ ਬਦਲਿਆ ਵੀ ਜਾ ਸਕਦਾ ਹੈ, ਕਿਸੇ ਹੋਰ ਧਾਰਮਿਕ ਬਿਰਤੀ ਵਾਲੇ ਸ਼ਖਸ ਦੀ ਚੋਣ ਕੀਤੀ ਜਾ ਸਕਦੀ ਹੈ, ਪਰ ਆਖਰਕਾਰ ਟੇਕ ਸਿੰਘ ਧਨੌਲਾ ਹੋਣਾਂ ਨੂੰ ਹੀ ਜਿਹੜਾ ਇਹ ਸੇਵਾ ਦੇ ਵਾਸਤੇ ਸਹੁੰ ਜਿਹੜੀ ਆਪਣਾ ਦਸਤਾਰਬੰਦੀ ਜਿਹੜੀ ਆ ਕਰਾ ਦਿੱਤੀ ਗਈ।
ਦੇਖੋ ਬਿਲਕੁਲ, ਦੇਖੋ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਦੀਆਂ ਵੀ ਸਮਾਜ ਧਰਮ ਪ੍ਰਤੀ ਬਹੁਤ ਉਹਨਾਂ ਦੀਆਂ ਦੇਣਾਂ ਨੇ।
ਪਹਿਲਾਂ ਇਹ ਵੀ ਗੱਲ ਵਿੱਚ ਚੱਲਦੀ ਸੀ।
ਜਦੋਂ ਪਹਿਲਾਂ ਨਿਯੁਕਤੀ ਕੀਤੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸੋ ਨਿਸ਼ਚਿਤ ਤੌਰ ਤੇ ਇਹ ਸਾਰੇ ਮਾਪਦੰਡ ਉਹਨਾਂ ਨੇ ਚੈੱਕ ਕੀਤੇ ਹੋਣਗੇ। ਹੁਣ ਸਵਾਲ ਇਹ ਹੈ ਕਿ ਜਦੋਂ ਹੁਣ ਸੁਖਬੀਰ ਸਿੰਘ ਬਾਦਲ ਜਾਂ ਬੀਬੀ ਹਰਸਿਮਰਤ ਕੌਰ ਬਾਦਲ, ਜੋ ਵੀ shiromani akali dal ਦਾ ਨਵਾਂ ਪ੍ਰਧਾਨ ਬਣਦਾ ਹੈ, ਜਦੋਂ ਹੁਣ ਤਲਵੰਡੀ ਸਾਹਿਬ ਜਾਏਗਾ ਤੇ ਹੁਣ ਵਿਧੀਵਤ ਰੂਪ ਦੇ ਵਿੱਚ ਜਦੋਂ ਉਹ ਤਖਤ ਸਾਹਿਬ ਤੇ ਜਾਣਗੇ ਤੇ ਉਹਨਾਂ ਨੂੰ ਸਰੋਪਾ ਵੀ ਮਿਲੇਗਾ। ਸੋ ਹੁਣ ਇਹ ਗੱਲ ਸਵਾਲ ਵਿਰੋਧੀ ਧਿਰਾਂ ਨੇ ਇਹ ਜ਼ਰੂਰ ਕਰਤੇ ਕਿ shiromani Akali Dal Shiromani Gurdwara Prabandhak Committee ਨੂੰ ਡਿਕਟੇਟ ਕਰ ਰਿਹਾ ਹੈ ਜਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ shiromani Akali Dal ਨੂੰ ਡਿਕਟੇਟ ਕਰ ਰਹੀ ਹੈ ਵੀ ਜੋ ਅਸੀਂ ਕਹਿ ਰਹੇ ਹਾਂ ਤੁਸੀਂ ਆਹ ਕਰੋ, ਜਾਂ shiromani Akali Dal ਵਾਲੇ ਕਹਿ ਰਹੇ ਵੀ ਜੋ ਅਸੀਂ ਕਹਿ ਰਹੇ ਹਾਂ ਤੁਸੀਂ ਆਹ ਕਰੋ। ਇਹਦੇ ਵਿੱਚ ਜਿਹੜੀ ਕੰਟਰੋਵਰਸੀ ਹੈ, ਜਿਹੜੇ ਬਿਆਨ ਨੇ, ਉਹ ਇਹਨਾਂ ਦੇ ਵਿੱਚ ਆ ਕੇ ਅਟਕ ਗਏ ਨੇ। ਬਾਕੀ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਡੱਲਾ ਸਾਹਿਬ, ਇਹਦੇ ਨਾਲ ਹੀ ਇੱਕ
ਸੰਦੀਪ ਜੀ, ਆਖਰੀ ਸ਼ਬਦ ਕਹੂੰਗਾ ਕਿ ਜਿਹੜੇ ਸਾਡੇ ਧਾਰਮਿਕ ਅਦਾਰੇ ਨੇ, ਉਹਨਾਂ ਦੇ ਭਾਵੇਂ ਨਿਯੁਕਤੀਆਂ ਨੇ, ਭਾਵੇਂ ਸੇਵਾ ਸੰਭਾਲ ਨੇ, ਇਹ ਬਹੁਤ ਨਿਰਪੱਖਤਾ ਦੇ ਨਾਲ ਔਰ ਬਿਨਾਂ ਰਾਜਨੀਤਿਕ ਦਖਲਅੰਦਾਜ਼ੀ ਤੋਂ ਹੋਣੇ ਚਾਹੀਦੇ ਨੇ। ਔਰ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹਵੇ, ਉਹ ਸ਼ਰੇਆਮ ਪੋਲੀਟੀਕਲ ਸਿਸਟਮ ਤੋਂ ਸਲਾਹ ਲਵੇ, ਜਿਵੇਂ ਉਹ ਪੰਥਕ ਜਥੇਬੰਦੀਆਂ ਤੋਂ ਸਲਾਹ ਕਰਨਗੇ ਆਉਣ ਵਾਲੇ ਸਮੇਂ 'ਚ ਉਹਨਾਂ ਨੇ ਕਿਹਾ, ਕਿਉਂਕਿ kuldeep singh gargaj ਉਹਨਾਂ ਦੀ ਵੀ ਨਿਯੁਕਤੀ ਮੈਨੂੰ ਨਹੀਂ ਲੱਗਦਾ ਕਿ ਵਿਧੀਵਤ ਰੂਪ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਹੋਵੇ ਕਿ ਜੀ ਸਲਾਹ ਦਿਓ, ਅਸੀਂ ਨਿਯੁਕਤੀ ਕਰਨੀ ਹੈ। ਪਰ ਆਉਣ ਵਾਲੇ ਸਮੇਂ 'ਚ ਹੁਣ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਅਸੀਂ ਵਿਵਸਥਾ ਬਣਾਵਾਂਗੇ। ਹੁਣ ਉਹ ਵਿਵਸਥਾ ਬਣਾਉਂਦੇ ਨੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਸਾਹਿਬ ਤਾਂ ਬਹੁਤ ਕੁਝ ਕਹਿੰਦੇ ਨੇ। ਦੇਖੋ, ਉਹ ਤਾਂ ਕਹਿੰਦੇ ਸੀ ਮੈਂ ਅਸਤੀਫਾ ਵਾਪਸ ਨਹੀਂ ਲੈਣਾ, ਪਰ ਲੈ ਲਿਆ। ਉਹ ਸ਼੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਹੁਕਮਨਾਮੇ 'ਚ ਬਣਾਈ ਸੀ, ਉਹ ਉਸ ਕਮੇਟੀ ਨੂੰ ਛੱਡ ਗਏ ਜਿਹੜਾ 5 ਸਿੰਘ ਸਾਹਿਬਾਨਾਂ ਦਾ ਹੁਕਮ ਸੀ। ਸੋ ਜੇ ਐਸਜੀਪੀਸੀ ਦਾ ਪ੍ਰਧਾਨ 5 ਸਿੰਘ ਸਾਹਿਬਾਨਾਂ ਦੀ ਬਣਾਈ ਗਈ 7 ਮੈਂਬਰੀ ਕਮੇਟੀ 'ਚੋਂ ਅਸਤੀਫਾ ਦੇ ਜੇ, ਹੁਣ ਇਹਦਾ ਮਤਲਬ ਹੈ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਇੱਥੇ ਨਹੀਂ ਜਵਾਬ ਦੇਣਾ, ਚਲੋ ਰੱਬ ਨੂੰ ਜਵਾਬ ਦੇ ਲੈਣਗੇ ਕਿਸੇ ਵੇਲੇ, ਰੱਬ ਪੁੱਛ ਲੂ ਉਹਨਾਂ ਤੋਂ।
ਅੱਛਾ ਡੱਲਾ ਸਾਹਿਬ, ਇਹਦੇ ਨਾਲ ਹੀ ਅਕਾਲੀਆਂ ਦਾ ਗੜ੍ਹ ਬੀਬੀ ਹਰਸਿਮਰਤ ਕੌਰ badal ਦੀ ਲੋਕ ਸਭਾ ਸੀਟ ਬਠਿੰਡਾ, ਜਿਹਦੇ ਵਿੱਚ ਜ਼ਿਲ੍ਹਾ ਪੈਂਦਾ ਮਾਨਸਾ, ਮਾਨਸਾ ਦੇ ਵਿੱਚ 5 ਮੈਂਬਰੀ ਕਮੇਟੀ ਜਿਹੜੀ ਆ ਅੱਜ ਆਪਣੀ ਭਰਤੀ ਮੁਹਿੰਮ ਸ਼ੁਰੂ ਕਰਦੀ ਆ ਤੇ ਉਹੀ ਕੁਝ ਹੁੰਦਾ ਜੋ ਪਹਿਲੀਆਂ ਭਰਤੀ ਮੁਹਿੰਮਾਂ ਦੇ ਵਿੱਚ ਹੋ ਰਿਹਾ। ਰੈਲੀ ਦਾ ਰੂਪ ਜਿਹੜਾ ਉਹ ਧਾਰ ਲੈਂਦੇ ਆ, ਲੋਕ ਆਪ ਮੁਹਾਰੇ ਉਸ ਭਰਤੀ ਮੁਹਿੰਮ ਵਾਲੀ ਥਾਂ ਦੇ ਉੱਤੇ ਪਹੁੰਚਦੇ ਆ। ਇੱਕ ਰਿਜ਼ੋਰਟ ਦੇ ਵਿੱਚ ਫੰਕਸ਼ਨ ਰੱਖਿਆ ਗਿਆ ਸੀ ਤੇ ਫਿਰ ਮਨਪ੍ਰੀਤ ਇਆਲੀ ਸਮੇਤ ਗੁਰਪ੍ਰਤਾਪ ਵਡਾਲਾ, ਨਾਲ ਦੀ ਨਾਲ ਹੀ ਚੰਦੂ ਮਾਜਰਾ ਸਾਹਿਬ ਤੇ ਹੋਰ ਜਿਹੜੇ ਆਗੂ ਨੇ ਉਹ ਲੋਕਾਂ ਨੂੰ ਸੰਬੋਧਨ ਕਰਦੇ ਆ, ਸੰਗਤ ਨੂੰ ਸੰਬੋਧਨ ਹੁੰਦੇ ਆ। ਹੁਣ ਇੱਕ ਪਾਸੇ ਜਥੇਦਾਰ ਸਾਹਿਬਾਨਾਂ ਦੀ ਦਸਤਾਰਬੰਦੀ, ਦੂਸਰੇ ਪਾਸੇ ਮਾਨਸਾ ਦੇ ਵਿੱਚ ਅੱਜ ਸਮਾਨ ਅੰਤਰੀ ਜਿਹੜਾ 5 ਮੈਂਬਰੀ ਕਮੇਟੀ ਜਿਹੜੀ ਆ ਉਹ ਆਪਣੀ ਭਰਤੀ ਮੁਹਿੰਮ ਦਾ ਆਗਾਜ਼ ਕਰਦੀ ਹੈ।
ਦੇਖੋ, 5 ਮੈਂਬਰੀ ਕਮੇਟੀ ਦੀ ਭਰਤੀ ਨੂੰ ਮਾਨਸਾ ਦੇ ਵਿੱਚ ਵੀ ਬਹੁਤ ਵੱਡਾ ਹੁੰਗਾਰਾ ਮਿਲਿਆ। ਮੈਂ ਵੀਡੀਓਜ਼ ਦੇਖ ਰਿਹਾ ਸੀ। ਇਹਦਾ ਮਤਲਬ ਹੈ ਇਹ ਗੱਲ ਤੈਅ ਹੋ ਗਈ ਸੰਦੀਪ ਜੀ, punjab ਦੇ ਵਿੱਚ ਮਾਲਵਾ ਹੋਵੇ, ਮਾਝਾ ਹੋਵੇ, ਦੁਆਬਾ ਹੋਵੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਪ੍ਰਤੀ ਲੋਕਾਂ ਦੇ ਵਿੱਚ ਬਹੁਤ ਵੱਡੀ ਆਸਥਾ ਹੈ। ਲੋਕਾਂ ਦਾ, ਸਿੱਖ ਸੰਗਤ ਦਾ ਸਮਰਪਣ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ।
ਔਰ ਉਹ ਸਮਰਪਣ ਦੀ ਭਾਵਨਾ ਹੀ ਉਹਨਾਂ ਨੂੰ ਮੈਂਬਰਸ਼ਿਪ ਦੇ ਲਈ ਲੈ ਕੇ ਜਾ ਰਹੀ ਹੈ। ਪੰਜ ਮੈਂਬਰੀ ਕਮੇਟੀ ਦੀ ਅਗਵਾਈ 'ਚ ਜਦੋਂ ਵੀ ਭਰਤੀ ਕੀਤੀ ਜਾਂਦੀ ਹੈ, ਹੁਣ ਤੁਸੀਂ ਮਾਨਸਾ ਦੇਖੋ, ਮਾਨਸਾ ਦੇ ਵਿੱਚ ਵੀ ਐਡਾ ਵੱਡਾ ਇਕੱਠ ਹੋ ਗਿਆ। ਇਹਦੇ ਤੋਂ ਇਹ ਗੱਲ ਸਾਫ਼ ਹੋ ਗਈ ਕਿ ਭਾਵੇਂ ਉਹਨੂੰ ਕਿਹਾ ਜਾਂਦਾ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਇਲਾਕੇ ਦਾ ਗੜ੍ਹ ਹੈ, ਭਾਵੇਂ ਉੱਥੋਂ ਹਰਸਿਮਰਤ ਕੌਰ ਬਾਦਲ ਐਮਪੀ ਫੇਰ ਬਣ ਗਏ, ਪੂਰੇ punjab 'ਚ akali dal 12-13% ਤੇ ਰਹਿ ਗਿਆ, ਉੱਥੋਂ ਹਰਸਿਮਰਤ ਕੌਰ ਬਾਦਲ ਜਿੱਤ ਗਏ। ਭਾਵੇਂ ਬਹੁਤ ਸਾਰੇ ਇਲਾਕਿਆਂ 'ਚ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਪਰ ਬੀਬੀ ਹਰਸਿਮਰਤ ਕੌਰ ਬਾਦਲ ਸ਼ਾਨ ਨਾਲ ਜਿੱਤੇ। ਪਰ ਬੀਬੀ ਹਰਸਿਮਰਤ ਕੌਰ ਬਾਦਲ ਦੀ ਜਿੱਤ ਤੋਂ ਬਾਅਦ ਹੁਣ ਜਦੋਂ 7 ਮੈਂਬਰੀ ਕਮੇਟੀ ਮੰਨਣ ਨਾ ਮੰਨਣ ਦਾ ਮਸਲਾ ਚੱਲ ਰਿਹਾ, 2 ਦਸੰਬਰ ਦੇ ਹੁਕਮਨਾਮੇ ਦਾ ਮਸਲਾ ਚੱਲ ਰਿਹਾ, ਹੁਣ ਸੰਗਤ ਦਾ ਵੱਡੀ ਗਿਣਤੀ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੀ ਭਰਤੀ ਲਈ ਆਉਣਾ, ਇਹ ਸਪਸ਼ਟ ਸੁਨੇਹਾ ਹੈ ਉਸ ਧੜੇ ਨੂੰ ਜਿਹਦੇ ਕੋਲੇ ਸਿੰਬਲ ਹੈ। shiromani akali dal ਨੂੰ ਮੈਂ ਕਹੂੰਗਾ, ਪੰਜ ਮੈਂਬਰੀ ਕਮੇਟੀ ਦੀ ਭਰਤੀ ਚ ਆਉਣ ਵਾਲੇ ਲੋਕਾਂ ਦਾ ਸਪਸ਼ਟ ਸੁਨੇਹਾ ਹੈ shiromani akali dal ਨੂੰ ਕਿ ਅਸੀਂ ਹੁਣ ਇਸ ਪਾਸੇ ਖੜ੍ਹੇ ਹਾਂ। ਇਹਦਾ ਮਤਲਬ ਹੈ ਜਿਹੜੀ ਆਉਣ ਵਾਲੀ ਸਿਆਸਤ ਹੈ ਉਹ ਪੰਜ ਮੈਂਬਰੀ ਕਮੇਟੀ ਦੀ ਭਰਤੀ ਨੇ ਨਿਰਧਾਰਤ ਕਰਨੀ ਹੈ, ਜੇ ਮੈਂ ਅਕਾਲੀ ਸਿਆਸਤ ਦੀ ਗੱਲ ਕਰਦਾ। ਔਰ ਅਕਾਲੀ ਸਿਆਸਤ ਵੀ ਸਿਰਫ ਲੋਕ ਸਭਾ ਜਾਂ ਵਿਧਾਨ ਸਭਾ ਦੀ ਨਹੀਂ, ਪੰਚਾਂ ਸਰਪੰਚਾਂ ਦੀ ਨਹੀਂ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ, ਕਿਉਂਕਿ ਹੁਣ ਜਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈਣੀਆਂ ਨੇ ਅਗਲੇ 4, 5, 6 ਮਹੀਨਿਆਂ 'ਚ, ਮੈਨੂੰ ਲੱਗਦਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਹੀ ਉਹ ਪੋਜੀਸ਼ਨ ਬਣਨੀ ਹੈ ਜਦੋਂ ਐਸਜੀਪੀਸੀ ਦੀਆਂ ਵੋਟਾਂ ਪੈਣੀਆਂ ਨੇ। ਫਿਰ ਇਹ ਗੱਲ ਤੈਅ ਹੈ ਕਿ ਸਿੱਖ ਪੰਥ ਦੀ ਵੋਟ ਉਸ ਪਾਸੇ ਪੈਣੀ ਹੈ ਜਿਹਨੂੰ ਸਿੱਖ ਪੰਥ ਮੰਨਦਾ ਕਿ ਇਹ ਗਰੁੱਪ, ਇਹ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਹੁਣ ਜਿਹੜਾ shiromani akali dal ਦਾ ਸਿੰਬਲ ਵਾਲਾ ਧੜਾ ਹੈ ਜਾਂ shiromani akali dal ਜਿਨ੍ਹਾਂ ਕੋਲੇ ਸਿੰਬਲ ਹੈ, ਉਹਨਾਂ ਨੂੰ ਲੋਕਾਂ ਨੂੰ ਇਹ ਭਰੋਸਾ ਦਿਵਾਉਣਾ ਪੈਣਾ ਹੈ ਕਿ ਅਸੀਂ ਤਾਂ ਜੀ ਇਨ ਬਿਨ ਸਮਰਪਿਤ ਹਾਂ।
ਨਹੀਂ ਦੇਖੋ, ਜਿਹੜਾ ਡੱਲਾ ਸਾਹਿਬ ਲੋਕ ਆਪ ਮੁਹਾਰੇ ਪਹੁੰਚ ਰਹੇ ਆ ਤੇ ਜਿੱਦਾਂ ਅਰਸ਼ਦੀਪ ਕਲੇਰ ਹੋਣੀ ਇਹ ਗੱਲ ਕਹਿ ਦਿੰਦੇ ਆ ਵੀ ਦਿਖਾਓ ਲਿਖਿਆ ਕਿੱਥੇ ਆ, 5 ਮੈਂਬਰੀ ਕਮੇਟੀ ਬਣਾਈ ਆ, 7 ਮੈਂਬਰੀ ਬਣਾਈ ਆ, ਪਰ ਲੋਕਾਂ ਦਾ ਇਕੱਠ ਇਸ ਗੱਲ ਦੀ ਤਸਦੀਕ ਕਰਦਾ ਹੈ ਕਿ ਉਹ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਫਰਮਾਨ ਦੀ ਇਨ ਬਿਨ ਪਾਲਣਾ ਕਰ ਰਹੇ ਆ।
ਨਹੀਂ ਦੇਖੋ, ਪੰਜ ਮੈਂਬਰੀ ਕਮੇਟੀ ਨੂੰ ਜਿਸ ਤਰ੍ਹਾਂ ਨਾਲ ਉਤਸ਼ਾਹ ਮਿਲ ਰਿਹਾ, ਦੇਖੋ ਪੰਜ ਮੈਂਬਰੀ ਕਮੇਟੀ ਏਜੰਡਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਉਹਨਾਂ ਨੇ ਏਜੰਡਾ ਵੀ ਹੌਲੀ ਹੌਲੀ ਸਾਫ਼ ਕੀਤਾ। shiromani akali dal ਦੇ ਵਿੱਚ ਇਹ ਕੋਈ ਮਤਾ ਨਹੀਂ ਆਇਆ ਡੈਲੀਗੇਟ ਇਜਲਾਸ ਬਣ ਗਏ, ਪ੍ਰਧਾਨਗੀ ਦੀ ਚੋਣ ਤੋਂ ਪਹਿਲਾਂ ਮਤਾ ਲਿਆਉਣ ਤਾਂ ਲਿਆਉਣ ਵੀ ਪ੍ਰਧਾਨ ਤੇ ਮੁੱਖ ਮੰਤਰੀ ਇੱਕ ਨਹੀਂ ਹੋਏਗਾ। ਪਰ ਇਹ ਵੀ ਮਤਾ ਲਿਆਉਣਾ ਪੈਣਾ ਫਿਰ ਕਿ ਪ੍ਰਧਾਨ ਤੇ ਮੁੱਖ ਮੰਤਰੀ ਇੱਕੋ ਘਰ ਚੋਂ ਨਹੀਂ ਹੋਏਗਾ। ਇਹ ਨਾ ਨਾ ਹੋਵੇ ਇੱਕ ਕਵੇ ਚਲੋ ਮੈਂ ਪ੍ਰਧਾਨ ਬਣ ਜਾਂਦਾ ਤੇ ਇੱਕ ਕਵੇ ਚਲੋ ਜੀ ਮੈਂ ਮੁੱਖ ਮੰਤਰੀ ਬਣ ਜਾਂਦਾ।
ਬਿਲਕੁਲ ਜੀ, ਬਿਲਕੁਲ, ਹਾਂ।
ਸੋ ਪੰਜ ਮੈਂਬਰੀ ਕਮੇਟੀ ਹਰ ਮੰਚ ਤੋਂ ਬੋਲ ਰਹੀ ਹੈ। ਮਨਪ੍ਰੀਤ ਇਆਲੀ ਨੇ ਬੜੀ ਸਪਸ਼ਟਤਾ ਦੇ ਨਾਲ ਕਿਹਾ, ਪੰਜ ਮੈਂਬਰੀ ਕਮੇਟੀ ਨੇ ਜਿਹੜੇ ਮਤੇ ਲਿਆਂਦੇ ਹੈ ਸੰਦੀਪ ਜੀ, ਉਹ ਸਪਸ਼ਟਤਾ ਦੇ ਨਾਲ ਕਹਿ ਰਹੇ ਨੇ। ਉਹ ਕਹਿੰਦੇ ਇੱਕ ਪਰਿਵਾਰ ਇੱਕ ਅਹੁਦਾ ਇੱਕ ਟਿਕਟ ਜਿਹੀਆਂ ਪਾਰਟੀ ਸੰਵਿਧਾਨ ਵਿੱਚ ਵੱਡੀਆਂ ਸੋਧਾਂ ਕਰਾਂਗੇ। ਹੁਣ ਪੰਜ ਮੈਂਬਰੀ ਕਮੇਟੀ ਤਾਂ shiromani akali dal 'ਚ ਇੱਕ ਪਰਿਵਾਰ 'ਚ ਇੱਕ ਟਿਕਟ ਦੀ ਪਹਿਰੇਦਾਰ ਹੈ। ਕੀ shiromani akali dal ਜਿਨ੍ਹਾਂ ਕੋਲੇ ਸਿੰਬਲ ਹੈ, ਇੱਕ ਟਿਕਟ ਨਾਲ ਉਹਨਾਂ ਦਾ ਗੁਜ਼ਾਰਾ ਹੋ ਜੂ? ਉੱਥੇ ਤਾਂ ਕਈ ਨਵੇਂ ਦਾਅਵੇਦਾਰ ਵੀ ਕਹਿੰਦੇ ਬਣ ਗਏ, ਉਹ ਪਰਿਵਾਰ ਵੱਡਾ ਹੋ ਗਿਆ ਤੇ ਆਉਣ ਵਾਲੇ ਸਮੇਂ 'ਚ ਉੱਥੇ ਤਾਂ ਹੋਰ ਵੀ ਟਿਕਟਾਂ ਆ ਸਕਦੀਆਂ ਨੇ। ਹੁਣ ਉੱਥੇ ਇਹ ਤਾਂ ਜਵਾਬ ਦੇਖੋ shiromani akali dal ਜਿਨ੍ਹਾਂ ਕੋਲੇ ਸਿੰਬਲ ਹੈ ਉਹਨਾਂ ਨੂੰ ਵੀ ਦੇਣਾ ਪੈਣਾ ਲੋਕਾਂ 'ਚ। ਜਦੋਂ ਪੰਜ ਮੈਂਬਰੀ ਕਮੇਟੀ ਨੇ shiromani akali dal ਨੇ ਕਹਿਤਾ ਕਿ ਅਸੀਂ ਤਾਂ, ਪੰਜ ਮੈਂਬਰੀ ਕਮੇਟੀ ਕਹਿੰਦੇ ਵੀ shiromani akali dal ਦਾ ਅਸੀਂ ਤਾਂ ਇਹ ਕਹਿਣਾ ਹੈ ਇੱਕ ਪਰਿਵਾਰ ਇੱਕ ਟਿਕਟ ਇੱਕ ਅਹੁਦਾ, ਇੱਕ ਵਿਅਕਤੀ ਇੱਕ ਅਹੁਦਾ, ਵੀ ਜੇ ਕੋਈ akali dal ਦਾ ਪ੍ਰਧਾਨ ਹੈ ਫਿਰ ਉਹ ਮੁੱਖ ਮੰਤਰੀ ਨਹੀਂ ਬਣ ਸਕਦਾ। ਇਹਦਾ ਮਤਲਬ ਹੈ akali dal ਦਾ ਜਿਹੜਾ ਪ੍ਰਧਾਨ ਹੈ ਉਹ ਚੋਣ ਨਹੀਂ ਲੜ ਸਕਦਾ, ਐਮਐਲਏ ਨਹੀਂ ਬਣ ਸਕਦਾ, ਉਹ ਫਿਰ ਪ੍ਰਧਾਨ ਹੀ ਰਹੂਗਾ। ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਬੜੀ ਸਪਸ਼ਟਤਾ ਦੇ ਨਾਲ।
ਪਰ ਡੱਲਾ ਸਾਹਿਬ, ਆਪਾਂ ਪਿਛਲੇ ਸਮਿਆਂ 'ਚ ਦੇਖਿਆ ਜਦੋਂ ਮਰਹੂਮ ਪ੍ਰਕਾਸ਼ ਸਿੰਘ badal ਮੁੱਖ ਮੰਤਰੀ ਰਹੇ ਆ ਤਾਂ ਇੱਕ ਘਰ 'ਚੋਂ ਟਿਕਟਾਂ ਵੀ ਬਹੁਤ ਸਾਰੀਆਂ ਸੀ ਤੇ ਮੰਤਰੀ ਵੀ ਬਹੁਤ ਸਾਰੇ ਹੁੰਦੇ ਸੀਗੇ ਇੱਕੋ ਘਰ 'ਚੋਂ ਹੀ।
ਦੇਖੋ, ਉਸੇ ਘਰ ਦੇ ਉਹਨਾਂ ਅਹੁਦਿਆਂ ਕਰਕੇ, ਉਹਨਾਂ ਅਗਵਾਈਆਂ ਕਰਕੇ ਹੀ ਤਾਂ ਇਹ ਸਾਰਾ ਰੌਲਾ ਹੈ। ਮਨਪ੍ਰੀਤ ਇਆਲੀ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gargaj ਨੂੰ 18 ਮਾਰਚ ਨੂੰ ਹੀ ਕਹਿ ਆਏ ਸੀ ਵੀ ਇੱਕ ਵਿਅਕਤੀ ਕਰਕੇ ਏਕਤਾ ਸੰਭਵ ਨਹੀਂ। ਇਹਦਾ ਮਤਲਬ ਹੈ ਇਹ ਤਾਂ ਹੁਣ ਪੰਜ ਮੈਂਬਰੀ ਕਮੇਟੀ ਦੇ ਲੋਕ ਤਾਂ ਸ਼ਰੇਆਮ ਹੀ ਕਹਿ ਰਹੇ ਨੇ ਨਾ, ਜਦੋਂ ਭਰਤੀਆਂ ਹੁੰਦੀਆਂ ਨੇ ਮੰਚਾਂ ਤੇ ਰੈਲੀਆਂ ਤੋਂ ਕਹਿ ਰਹੇ ਨੇ ਕਿ ਝੁੰਦਾ ਕਮੇਟੀ ਨੇ ਕਿਹਾ ਸੀ ਵੀ ਲੀਡਰਸ਼ਿਪ ਤਬਦੀਲੀ ਕਰੋ, ਇੱਕ ਪਰਿਵਾਰ ਦੀ ਲੀਡਰਸ਼ਿਪ ਨਹੀਂ ਚਾਹੀਦੀ, ਅਗਵਾਈ ਵੀ ਨਹੀਂ ਚਾਹੀਦੀ ਉਸ ਪਰਿਵਾਰ ਦੀ। ਪਰ ਹੁਣ ਜਦੋਂ ਨਵੇਂ ਸਿਰੇ ਤੋਂ shiromani akali dal ਜਿਨ੍ਹਾਂ ਕੋਲੇ ਸਿੰਬਲ ਹੈ ਉਹਨਾਂ ਨੇ ਡੈਲੀਗੇਟ ਚੁਣ ਲਏ, ਅਗਰ ਉਹ ਸਾਰੇ ਡੈਲੀਗੇਟ ਫਿਰ ਇੱਕੋ ਪਰਿਵਾਰ ਨੂੰ ਹੀ ਚੁਣ ਲੈਂਦੇ ਨੇ ਵੀ ਭਾਈ ਤੁਸੀਂ ਆਓ ਪ੍ਰਧਾਨ, ਤੁਹਾਡੇ ਚੋਂ ਕੋਈ ਆ ਜੇ, ਵੀ ਅਸੀਂ ਤਾਂ ਤੁਹਾਡੇ ਨਾਲ ਹੀ ਖੜ੍ਹੇ ਹਾਂ, ਉਹ ਤਾਂ ਖੜ੍ਹ ਗਏ।
ਪਰ ਜਿਹੜੇ 25 ਲੱਖ 26 ਲੱਖ ਬੰਦਿਆਂ ਨੇ ਫਾਰਮ ਭਰੇ ਨੇ, ਕਿਉਂਕਿ ਫਾਰਮ ਤਾਂ ਸੁਖਬੀਰ ਸਿੰਘ ਬਾਦਲ ਦੇ ਨਾਂ ਤੇ ਤਾਂ ਨਹੀਂ ਨਾ ਭਰਾਏ ਗਏ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣਾ ਜੀ, ਫਾਰਮ ਭਰੋ, ਜਿਹੜੇ ਸੁਖਬੀਰ ਬਾਦਲ ਨੂੰ ਪ੍ਰਧਾਨ ਦੇਖਣਾ ਚਾਹੁੰਦੇ ਨੇ। ਫਾਰਮ ਤਾਂ ਇਸ ਕਰਕੇ ਭਰਾਏ ਗਏ ਨਾ ਵੀ ਆਪਾਂ shiromani akali dal ਦੀ ਚੋਣ ਕਰਨੀ ਹੈ, ਨਵੇਂ ਸਿਰੇ ਤੋਂ ਕਾਰਜਕਾਰਨੀ, ਅਹੁਦੇਦਾਰੀਆਂ, ਨਵੀਂ ਲੀਡਰਸ਼ਿਪ ਚੁਣਨੀ ਹੈ। ਹੁਣ ਜਿਹੜੇ 25-26 ਲੱਖ ਫਾਰਮ ਨੇ ਸੰਦੀਪ ਜੀ, ਫਾਰਮ ਪਤਾ ਕਿਵੇਂ ਭਰੇ ਜਾਂਦੇ ਨੇ? 117 ਹਲਕਿਆਂ ਦੇ ਜਿਨ੍ਹਾਂ ਨੇ ਐਮਐਲਏ ਦੀ ਚੋਣ ਲੜਨੀ ਹੈ, ਪਹਿਲਾਂ ਤਾਂ ਉਹ ਕਾਪੀਆਂ ਲੈ ਜਾਂਦੇ ਆ। ਜਿਹੜੇ ਸਾਬਕਾ ਹੁੰਦੇ ਨੇ, ਜਿੱਤੇ ਹਾਰੇ ਹੁੰਦੇ ਨੇ, ਉਹ ਕਾਪੀਆਂ ਲੈ ਜਾਂਦੇ ਨੇ। ਫਿਰ ਕਈ ਤੁਹਾਡੇ ਤੇ ਮੇਰੇ ਵਰਗੇ ਵੀ ਹੁੰਦੇ ਨੇ ਜਿਹੜੇ ਕਹਿੰਦੇ ਅਸੀਂ ਵੀ ਭਵਿੱਖ 'ਚ ਚੋਣ ਲੜ ਸਕਦੇ ਹਾਂ ਜੀ, ਅਸੀਂ ਵੀ ਕਾਪੀਆਂ ਭਰਾਂਗੇ, ਕਿਉਂਕਿ ਉੱਥੇ ਕੰਪੀਟੀਸ਼ਨ ਹੋ ਜਾਂਦਾ ਹੈ ਵੀ ਸੰਦੀਪ ਸਿੰਘ ਖਰਲ ਜੀ ਨੇ ਹਲਕੇ 'ਚ ਕਿੰਨੀਆਂ ਕਾਪੀਆਂ ਭਰੀਆਂ, ਸੁਰਿੰਦਰ ਡੱਲੇ ਨੇ ਕਿੰਨੀਆਂ ਕਾਪੀਆਂ ਭਰੀਆਂ, ਕੰਪੀਟੀਸ਼ਨ ਹੋ ਜਾਂਦਾ ਨਾ ਜੀ। ਫਿਰ ਮੈਂ ਕਹੂੰਗਾ ਜਾ ਕੇ ਦੇਖੋ ਜੀ, ਮੈਂ ਵੱਧ ਕਾਪੀਆਂ ਭਰੀਆਂ, ਮੇਰੀ ਟਿਕਟ ਤੇ ਦਾਅਵਾ ਬਣਦਾ। ਸੋ ਇਹ ਜਿਹੜੀ ਭਰਤੀ ਨਿਕਲੀ ਹੈ ਨਾ, ਭਰਤੀ ਜਿਹੜੀ ਨਿਕਲਦੀ ਆ ਉਹ ਇਸ ਕੰਪੀਟੀਸ਼ਨ 'ਚੋਂ ਵੀ ਨਿਕਲਦੀ ਹੈ। ਅੱਛਾ, ਫਿਰ ਮੂੰਹ ਲਿਹਾਜ਼ਾ ਬਹੁਤ ਹੁੰਦਾ। ਹੁਣ ਸੰਦੀਪ ਜੀ ਆ ਗਏ, ਮੇਰੀ ਸੰਦੀਪ ਜੀ ਨਾਲ ਮਿੱਤਰਤਾਈ ਹੈ, ਸੰਦੀਪ ਜੀ ਨੇ ਕਹਿਣਾ ਲਿਆਓ ਜੀ, ਮੈਂ ਆ ਤੁਹਾਡੀ ਕਾਪੀ ਭਰਨੀ ਹੈ। ਹੁਣ 10 ਰੁਪਏ ਕੈਸ਼ ਆ, ਸੰਦੀਪ ਜੀ ਨੇ ਕਹਿਣਾ, ਸੰਦੀਪ ਜੀ ਸਰਦੇ ਨੇ, ਉਹਨਾਂ ਨੇ ਕਹਿਣਾ ਤੁਸੀਂ 10 ਰੁਪਏ ਦੀ ਸੇਵਾ ਇਹ ਮੈਂ ਦੇ ਦੇਣੀ ਜੀ, ਬਸ ਤੁਸੀਂ ਸਾਈਨ ਕਰੋ, ਮੈਂ ਫਾਰਮ ਭਰਨ ਲੱਗਿਆ। ਠੀਕ ਹੈ ਜੀ। ਬਹੁਤ ਸਾਰੇ ਲੋਕ ਐਂ ਹੀ ਕਰਦੇ ਨੇ, ਅਗਲੇ ਕਹਿੰਦੇ ਜੀ ਨਾਮਾਂ ਦੀਆਂ ਲਿਸਟਾਂ ਆ ਗਈਆਂ ਜੀ, ਇੱਕ ਬੰਦੇ ਦੀ ਡਿਊਟੀ ਲਾ ਲੈਂਦੇ, ਚੱਲ ਵੀ ਤੂੰ ਜਾ ਕੇ ਆ ਤੇ ਲਿਸਟ, ਨਾਵਾਂ ਦੀ ਲਿਸਟ ਬਣਾ ਲਿਆ ਤੇ ਆ ਕੇ ਦਬਾ ਦਬ ਫਾਰਮ ਭਰ ਦੇ ਤੇ ਫਿਰ ਕਾਪੀ ਲੈ ਜਾ, ਸਾਰਿਆਂ ਦੇ ਸਾਈਨ ਕਰਾ ਲਿਆ। ਸੋ ਕਈ ਵਾਰੀ ਤਾਂ ਜਿਹੜੇ ਮੈਂਬਰ ਬਣੇ ਹੁੰਦੇ ਨੇ ਨਾ ਜੀ, ਉਹਨਾਂ ਕੋਲੇ ਕਾਪੀ ਲੈ ਕੇ ਪਹੁੰਚ ਜਾਂਦੇ ਨੇ ਵੀ ਆ ਜਾ ਕਾਕਾ, ਆ ਜਿਓ ਜੀ, ਸਾਈਨ ਕਰਿਓ, ਤੁਹਾਡਾ ਨਾਂ ਲਿਖਿਆ ਪਿਆ ਬਸ। ਇਸ ਕਰਕੇ ਇਹ ਜਿਹੜੀ ਭਰਤੀ ਹੁੰਦੀ ਆ ਸੰਦੀਪ ਜੀ, ਇਹ ਵੋਟਰ ਨਹੀਂ ਹੁੰਦੀ। ਮੇਰੇ ਕਹਿਣ ਤੇ 5 ਬੰਦੇ ਭਰਤੀ ਤਾਂ ਮੰਨ ਜਾਣਗੇ ਵੀ ਚਲੋ ਡੱਲਾ ਜੀ ਭਰਤੀ ਕਰਾਉਣ ਆਏ ਆ ਜੀ, ਕਰ ਦਿਓ ਸਾਈਨ, ਵੀ 10 ਰੁਪਏ ਵੀ ਡੱਲਾ ਜੀ ਨੇ ਦੇ ਦੇਣੇ। ਚਲੋ ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਕਹਾਂ ਮੈਨੂੰ ਵੋਟ ਪਾ ਦਿਓ ਜੀ ਜਾਂ ਇਹਨਾਂ ਨੂੰ ਵੋਟ ਪਾ ਦਿਓ ਜੀ, ਉਹਨਾਂ ਨੇ ਮੂੰਹ ਤੇ ਵੀ ਕਹਿ ਦੇਣਾ ਲਓ ਡੱਲਾ ਜੀ ਤੁਹਾਡੇ ਨਾਲ ਆ, ਉਹ ਮੇਰੀ ਰੈਲੀ 'ਚ ਵੀ ਆ ਜਾਣਗੇ ਤੇ ਅਸੀਂ ਬੜੇ ਖੁਸ਼ ਹੋਵਾਂਗੇ ਵੀ ਦੇਖੋ ਸਾਡੀਆਂ ਰੈਲੀਆਂ ਕਿੱਡੀਆਂ ਭਰਵੀਆਂ ਹੋ ਰਹੀਆਂ, ਐਤਕੀ ਸਰਕਾਰ ਸਾਡੀ ਬਣੀ ਬਣੀ ਹੈ, ਐਤਕੀ ਅਸੀਂ 5-7 ਸੀਟਾਂ ਲੋਕ ਸਭਾ ਦੀਆਂ ਨਹੀਂ ਛੱਡਦੇ। ਤੇ ਜਦੋਂ VOTING ਮਸ਼ੀਨਾਂ ਦੀ ਗਿਣਤੀ ਹੁੰਦੀ ਹੈ, ਉੱਥੇ ਬਟਨ ਫੋਕੇ ਹੀ ਚੱਲੇ ਹੁੰਦੇ ਨੇ, ਉਹ ਕਿਸੇ ਹੋਰ ਪਾਸੇ ਹੀ ਚੱਲੇ ਹੁੰਦੇ ਨੇ ਬਟਨ, ਸਾਡੇ ਸੁੱਚ ਤੇ ਗੂਠੇ ਦਾ ਨਿਸ਼ਾਨ ਵੀ ਨਹੀਂ ਪੈਂਦਾ ਲੋਕਾਂ ਦਾ। ਇਹੀ ਕਾਰਨ ਹੈ ਭਰਤੀ ਤੁਸੀਂ ਲੋਕਾਂ ਨੂੰ ਬੇਨਤੀ ਕਰਕੇ ਕਰਾ ਸਕਦੇ ਹੋ, ਵੋਟ ਨਹੀਂ ਪਵਾ ਸਕਦੇ। ਵੋਟ ਤਾਂ ਜਦੋਂ ਹਰੇ ਕੱਪੜੇ ਵਾਲੇ ਡੱਬੇ 'ਚ ਮਸ਼ੀਨ ਲੱਗੀ ਹੁੰਦੀ ਜਿੱਥੇ ਬੰਦੇ ਚਲੇ ਜਾਂਦੇ ਆ ਨਾ ਜੀ, ਉਹ ਵੋਟ ਆਪਣੀ ਮਰਜ਼ੀ ਨਾਲ ਹੀ ਪਾਉਂਦੇ ਨੇ। ਇਸ ਕਰਕੇ ਭਰਤੀ ਨੂੰ ਵੋਟ ਦੇ ਰੂਪ 'ਚ ਨਹੀਂ ਦੇਖਣਾ ਚਾਹੀਦਾ ਸੰਦੀਪ ਜੀ, ਇਹੀ ਫਰਕ ਹੈ। ਪਰ ਦੂਜੇ ਪਾਸੇ ਹੁਣ ਇੱਕ ਪਾਸੇ ਭਰਤੀ ਕਰਨ ਲਈ ਲੋਕ ਆਪ ਹੀ ਪੈਲਸਾਂ 'ਚ ਪਹੁੰਚ ਜਾਂਦੇ ਆ ਵੀ ਅਸੀਂ ਆਪ ਆ ਗਏ ਜੀ, ਜਦੋਂ akali dal ਨੇ ਭਰਤੀ ਕੀਤੀ ਸੀ ਨਾ ਜੀ, akali dal ਨੇ ਵੀ ਦਿਖਾਇਆ ਸੀ ਕਿ ਪਿੰਡ 'ਚ ਮੰਜਿਆਂ ਤੇ ਲੋਕ ਬੈਠੇ ਆ, ਸੈਂਕੜੇ ਲੋਕ ਖੜੇ ਆ, ਪਰ 5 ਮੈਂਬਰੀ ਕਮੇਟੀ ਦੀ ਭਰਤੀ 'ਚ ਤਾਂ ਹਜ਼ਾਰਾਂ ਦੀ ਲੋਕਾਂ ਦੀ ਗਿਣਤੀ ਆ ਗਈ, ਪੈਲਸਾਂ ਦੇ ਪੈਲਸ ਭਰੇ ਪਏ ਨੇ, ਕਹਿੰਦੇ ਅਸੀਂ ਆਏ ਹਾਂ ਜੀ ਭਰਤੀ ਲਈ। ਸੋ ਇਹ ਬੜਾ ਫਰਕ ਹੈ। ਸੋ ਇਸ ਕਰਕੇ ਜਿਹੜੀ ਭਰਤੀ ਹੈ ਨਾ ਜੀ, ਭਰਤੀ ਭਾਵੇਂ ਦੋਵੇਂ ਧਿਰਾਂ ਕੰਪੀਟੀਸ਼ਨ 'ਚ ਆ ਜਾਣ, ਪਰ ਜਦੋਂ ਵੋਟਾਂ ਪੈਣੀਆਂ ਨੇ ਨਾ ਸੰਦੀਪ ਜੀ ਐਤਕੀ, ਉਹ ਵੋਟਾਂ ਨੇ akali ਸਿਆਸਤ ਤੈਅ ਕਰ ਦੇਣੀ ਹੈ। ਅੱਜ ਤੱਕ shiromani,
ਮੈਨੂੰ ਇਦਾਂ ਲੱਗਦਾ ਡੱਲਾ ਸਾਹਿਬ, shiromani ਕਮੇਟੀ ਦੀਆਂ ਇਲੈਕਸ਼ਨਸ ਦੇ ਵਿੱਚ ਹੀ ਬਹੁਤ ਸਥਿਤੀ ਜਿਹੜੀ ਆ ਸਪਸ਼ਟ ਹੋ ਜਾਣੀ ਹੈ।
ਸੰਦੀਪ ਜੀ, ਇਹ ਪਹਿਲੀ ਵਾਰ ਹੋਏਗਾ shiromani akali dal ਜਿਨ੍ਹਾਂ ਕੋਲੇ ਸਿੰਬਲ ਹੈ ਜਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਸ ਵਕਤ ਪ੍ਰਬੰਧ 'ਚ ਹੈ, ਇਹ ਪਹਿਲੀ ਵਾਰ ਹੋਏਗਾ ਮੈਨੂੰ ਲੱਗਦਾ ਕਿ ਉਹ ਵਾਪਸ ਨਹੀਂ ਮੁੜੇਗੀ ਉਹ shiromani ਕਮੇਟੀ। ਮੈਨੂੰ ਇਹ ਲੱਗਦਾ, ਮੈਨੂੰ ਗਲਤ ਵੀ ਲੱਗ ਸਕਦਾ। ਇਹ ਤੈਅ ਤਾਂ ਹੁਣ ਸਿੱਖ ਸੰਗਤਾਂ ਨੇ ਕਰਨਾ, ਤੈਅ ਸਿੱਖ ਸੰਗਤਾਂ ਨੇ ਕਰਨਾ, ਪਰ ਮੈਂ ਸਿੱਖ ਸੰਗਤਾਂ ਦਾ ਜਿਸ ਤਰ੍ਹਾਂ ਦਾ ਸ਼ਰਧਾ ਦੇਖਦਾ ਨਾ ਜੀ ਸੰਸਥਾਨਾਂ ਦੇ ਪ੍ਰਤੀ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਆਪ ਹੀ, ਇੱਕ ਪੰਜਾਬੀ ਦੀ ਕਹਾਵਤ ਹੈ, ਚਲੋ ਉਹ ਕੀ ਲੈਣਾ ਉਹਦਾ ਨਾਂ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਆਪ ਹੀ ਆਪਣੇ ਆਪ ਨੂੰ ਪਿੱਛੇ ਕਰ ਲਿਆ ਸੰਦੀਪ ਜੀ।
ਅੱਛਾ ਡੱਲਾ ਸਾਹਿਬ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀ ਨਾ ਵੀ ਦੌੜ ਲੱਗ ਜਾਂਦੀ ਆ, ਪਰਚੀਆਂ ਜਿਹੜੀਆਂ ਮੈਂ ਲੈ ਜਾਵਾਂ, ਮੈਂ ਵੱਧ ਕਟਾ ਦੇਵਾਂ, ਮੈਂ ਭਾਵੇਂ ਕੋਲੋਂ ਵੀ ਪੈਸੇ ਜਮ੍ਹਾਂ ਕਰਾ ਦਾਂ। ਡੱਲਾ ਸਾਹਿਬ, ਇਹੋ ਜਿਹੀ ਇੱਕ ਦੌੜ haryana ਦੀ ਜ਼ਿਲ੍ਹਾ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਲੱਗੀ ਹੋਈ ਆ। ਕੈਦੀ ਕਹਿੰਦੇ ਆ ਵੀ ਆਪਣਾ ਵਿਹਾਰ ਠੀਕ ਰੱਖੋ, ਜਾਬਤੇ 'ਚ ਰਹੋ, ਡਿਸਿਪਲਨ ਫੋਲੋ ਕਰੋ। ਉਹਦਾ ਕਾਰਨ ਇਹ ਆ, ਕਹਿੰਦੇ ਵੀ ਦੇਖੋ ਬਾਬਾ ਰਾਮ ਰਹੀਮ ਨੂੰ 3 ਮਹੀਨਿਆਂ 'ਚ ਦੋ ਦੋ ਵਾਰੀ ਪਰੋਲ ਮਿਲ ਰਹੀ ਆ, ਬਾਕੀ ਕੈਦੀ ਹੁਣ ਬਿਲਕੁਲ ਡਿਸਿਪਲਨ 'ਚ ਹੋ ਗਏ ਆ, ਟਾਈਮ ਨਾਲ ਉੱਠਦੇ ਆ, ਟਾਈਮ ਨਾਲ ਹਰ ਜਿਹੜਾ ਨਿਯਮ ਹੈ ਜੇਲ੍ਹ ਦਾ ਉਹਨੂੰ ਫੋਲੋ ਕਰਦੇ ਆ। ਕਹਿੰਦੇ ਕੀ ਪਤਾ ਸਾਡੇ ਵਕੀਲ ਸਾਹਿਬ ਜਦੋਂ ਸਾਡੀ ਫਰਲੋ ਦੀ ਜਾਂ ਸਾਡੀ ਪਰੋਲ ਦੀ ਅਰਜ਼ੀ ਲਾਣ ਤਾਂ ਫਿਰ ਸਾਨੂੰ ਵੀ ਜਿਹੜੀ ਪਰੋਲ ਆ ਜਾਂ ਫਰਲੋ ਆ ਉਹ ਮਿਲ ਜਾਏ, ਕਿਉਂਕਿ ਅੱਜ ਬਾਬਾ ਰਾਮ ਰਹੀਮ ਨੂੰ 13ਵੀਂ ਵਾਰ ਜਿਹੜੀ ਆ ਉਹ ਫਰਲੋ ਮਿਲੀ ਆ, 21 ਦਿਨਾਂ ਵਾਸਤੇ ਉਹ ਫੇਰ ਜੇਲ੍ਹ ਤੋਂ ਬਾਹਰ ਆ ਗਏ ਆ ਤੇ ਸਿਰਸਾ ਡੇਰੇ ਦੇ ਵਿੱਚ ਉਹ ਰਹਿਣਗੇ।
ਦੇਖੋ, ਇਹ ਇੱਕ ਮੈਨੂੰ ਇਹ ਲੱਗਦਾ ਜਿਹੜੇ ਕਾਨੂੰਨ ਦੇ ਵਿਦਿਆਰਥੀ ਨੇ ਨਾ, ਉਹਨਾਂ ਨੂੰ ਕੋਈ ਨਵੀਂ ਡਿਗਰੀ ਡੁਗਰੀ ਸ਼ੁਰੂ ਕਰਾ ਦੇਣੀ ਚਾਹੀਦੀ ਹੈ ਕਿ ਉਹ ਖੋਜ ਕਰਨ ਕਿ ਬਾਬਾ ਰਾਮ ਰਹੀਮ ਨੂੰ ਜਿਹੜੀ ਪੈਰੋਲ ਜਾਂ ਫਰਲੋ ਹੈ ਉਹ ਐਡੀ ਆਸਾਨੀ ਨਾਲ ਕਿਵੇਂ ਮਿਲ ਜਾਂਦੀ ਹੈ। ਇਹਦੇ ਤੇ ਖੋਜ ਹੋ ਸਕਦੀ ਹੈ। ਸੁਪਰੀਮ ਕੋਰਟ ਦੇ ਚੀਫ ਜਸਟਿਸ ਕੋਈ ਨਵਾਂ ਕੋਈ ਆਰਡਰ ਊਡਰ ਜਾਰੀ ਕਰਕੇ ਕੋਈ ਨਵੀਂ ਕੋਈ ਪੜ੍ਹਾਈ ਐਦਾਂ ਦੀ ਸ਼ੁਰੂ ਕਰਾਉਣ ਜਿਹਦੇ ਤੇ ਰਿਸਰਚ ਹੋਵੇ, ਕਿਉਂਕਿ ਸਰਕਾਰਾਂ ਜੋ ਕੁਝ ਕਰਦੀਆਂ ਨੇ ਮੈਨੂੰ ਨਹੀਂ ਪਤਾ। ਸਰਕਾਰਾਂ ਦੇਖੋ, ਸਰਕਾਰਾਂ ਕਹਿੰਦੀਆਂ ਅਸੀਂ ਸਭ ਕੁਝ ਕਾਨੂੰਨ ਮੁਤਾਬਕ ਹੀ ਕਰਦੀਆਂ ਨੇ, ਪਰ ਸਵਾਲ ਉੱਥੇ ਖੜੇ ਹੋ ਜਾਂਦੇ ਨੇ ਜਦੋਂ ਹੋਰ ਬਹੁਤ ਸਾਰੇ ਲੋਕ ਉਹ ਕਹਿੰਦੇ ਸਾਡੀਆਂ ਦਰਖਾਸਤਾਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਪਰ ਮੈਨੂੰ ਇਹ ਵੀ ਲੱਗਦਾ ਜਿਸ ਤਰ੍ਹਾਂ ਨਾਲ ਗੁਰਮੀਤ ਸਿੰਘ ਰਾਮ ਰਹੀਮ ਉਹਨਾਂ ਨੂੰ ਪੈਰੋਲ ਮਿਲ ਰਹੀ ਹੈ, ਜਿਸ ਤਰ੍ਹਾਂ ਨਾਲ ਉਹ ਬਾਹਰ ਆ ਕੇ ਧਾਰਮਿਕ ਸਮਾਗਮ ਕਰਦੇ ਨੇ, ਸੰਦੀਪ ਜੀ, ਮੈਨੂੰ ਲੱਗਦਾ ਹੈ ਅਗਲੇ ਕੁਝ ਸਾਲਾਂ 'ਚ, ਜਾਂ ਮੈਂ ਇਹ ਕਹਿ ਦਾਂ, ਇਹ ਵੀ ਮੇਰਾ ਸ਼ੱਕ ਵੀ ਹੋ ਸਕਦਾ, ਮੇਰੇ ਦਿਮਾਗ ਦੀ ਉਪਜ ਹੋ ਸਕਦੀ ਹੈ, ਮੈਨੂੰ ਪਤਾ ਨਹੀਂ ਕਿਉਂ ਲੱਗਦਾ, ਕਿਤੇ ਇਹ ਨਾ ਹੋਵੇ ਕਿ punjab ਦੀਆਂ ਅਗਲੀਆਂ ਚੋਣਾਂ ਤੋਂ ਪਹਿਲਾਂ ਗੁਰਮੀਤ ਸਿੰਘ ਰਾਮ ਰਹੀਮ ਹੋਣੀ ਉਹਨਾਂ ਦੀ ਸਜ਼ਾ ਮਾਫ ਹੋ ਜੇ ਜਾਂ ਉਹਨਾਂ ਨੂੰ ਸਜ਼ਾ ਤੋਂ ਪਹਿਲਾਂ ਰਿਹਾਈ ਦੇ ਦਿੱਤੀ ਜਾਵੇ, ਕਿਉਂਕਿ ਇਹ ਕਈ ਵਾਰੀ ਹੁੰਦਾ ਹੈ, ਕਿਉਂਕਿ ਇਹ ਸਰਕਾਰਾਂ ਦੇ ਹੱਥ ਹੈ।
ਹੋ ਸਕਦਾ ਜਦੋਂ, ਬਿਲਕੁਲ ਤੁਹਾਡੀ ਗੱਲ ਠੀਕ ਆ, ਹੋ ਸਕਦਾ ਜਦੋਂ ਬੰਦੇ ਦਾ ਕਰੈਕਟਰ ਹੀ ਇੰਨਾ ਵਧੀਆ ਹੋ ਗਿਆ, ਸੁਧਾਰ ਘਰ 'ਚ ਜਾ ਕੇ ਬੰਦਾ ਜਿਹੜਾ ਉਹ ਬਿਲਕੁਲ ਸੁਧਰ ਗਿਆ, ਉਹਨੇ ਅਮਲ ਕਰ ਲਿਆ, ਤਾਂ ਬਿਲਕੁਲ ਠੀਕ ਆ, ਹੋ ਸਕਦਾ ਸਜ਼ਾ ਮਾਫ ਹੋ ਜਾਵੇ।
ਇਹ ਵੀ ਹੋ ਸਕਦੀ ਹੈ, ਇਹ ਵੀ ਹੋ ਸਕਦਾ ਕਿ ਬੰਦੀ ਸਿੰਘਾਂ ਦੀ ਵੀ ਰਿਹਾਈ ਹੋ ਜੇ। ਸੋ ਇਹਦਾ ਮਤਲਬ ਹੈ ਕਿ ਸਾਰੇ ਲੋਕ ਜਿਹੜੇ ਜੇਲ੍ਹਾਂ 'ਚ ਨੇ ਉਹ ਜ਼ਾਬਤੇ 'ਚ ਰਹਿਣ। ਉਹ ਜਿਹੜੇ ਤਾਂ ਵੱਖ-ਵੱਖ ਜੇਲ੍ਹਾਂ 'ਚ ਨੇ, ਉਹਨਾਂ ਦੀਆਂ ਜੇਲ੍ਹਾਂ 'ਚ ਜਿਹੜੇ ਵੀ ਡਿਸਿਪਲਿਨ ਮੰਨ ਰਹੇ ਨੇ, ਸਾਰੇ ਉਹਨਾਂ ਨੂੰ ਫੋਲੋ ਕਰਨ ਲੱਗ ਜਾਣ। ਹੁਣ ਗੁਰਮੀਤ ਸਿੰਘ ਰਾਮ ਰਹੀਮ ਜਿਹੜੀ ਜੇਲ੍ਹ 'ਚ ਨੇ, ਜਿਵੇਂ ਜਿਵੇਂ ਗੁਰਮੀਤ ਸਿੰਘ ਰਾਮ ਰਹੀਮ ਜੇਲ੍ਹ 'ਚ ਕਰਦੇ ਨੇ ਪੂਰਾ ਡਿਸਿਪਲਿਨ, ਬਾਕੀ ਵੀ ਸਾਰੇ ਉਸੇ ਤਰ੍ਹਾਂ ਕਰ ਲੈਣ, ਹੋ ਸਕਦਾ ਬਹੁਤ ਛੇਤੀ ਭਵਿੱਖ 'ਚ ਜੇਲ੍ਹਾਂ ਹੀ ਖਾਲੀ ਹੋਣੀਆਂ ਸ਼ੁਰੂ ਹੋ ਜਾਣ ਸਾਡੀਆਂ। ਸਾਡੇ ਸਾਰੇ ਲੋਕ ਜੇਲ੍ਹਾਂ ਦੇ ਵਿੱਚ ਇੰਨੇ ਡਿਸਿਪਲਿਨ ਹੋ ਜਾਣ ਕਿ ਸਾਰਿਆਂ ਦੀਆਂ ਫਿਰ ਸਜ਼ਾਵਾਂ ਦੀ ਮੁਆਫੀ ਬਾਰੇ ਸਰਕਾਰਾਂ ਸੋਚਣ। ਇਹ ਬੜੀ ਖੁਸ਼ੀ ਦੀ ਗੱਲ ਹੋਏਗੀ ਫਿਰ। ਇਹ ਜਿਹੜੇ ਵੱਡੇ ਵੱਡੇ ਲੋਕ ਨੇ, ਇਹ ਅਗਰ ਐਦਾਂ ਪ੍ਰੇਰਨਾ ਦੇ ਸਰੋਤ ਬਣਨ ਲੱਗ ਗਏ, ਫਿਰ ਤਾਂ ਉਹ ਵੀ ਵੇਲਾ ਆ ਸਕਦਾ ਕਿਸੇ ਵੇਲੇ ਸਾਡੇ ਮੁਲਕ 'ਚ ਸੰਦੀਪ ਜੀ ਕਿ ਇਹੋ ਜਿਹਾ ਆਦਰਸ਼ ਸਾਡਾ ਸਮਾਜ ਬਣ ਜੇ ਕਿ ਜੇਲ੍ਹਾਂ ਦੀ ਲੋੜ ਹੀ ਨਾ ਪਵੇ, ਫਿਰ ਜੇਲ੍ਹਾਂ ਦੀ ਬੁਲਡੋਜ਼ਰ ਚਲਾਣੇ ਪੈ ਜਾਣ ਵੀ ਜੇਲ੍ਹਾਂ ਦੀ ਹੁਣ ਲੋੜ ਹੀ ਨਹੀਂ ਸਾਡੇ ਮੁਲਕ 'ਚ। ਸਾਡੇ ਮੁਲਕ 'ਚ ਬਹੁਤ ਵੱਡੇ ਆਦਰਸ਼ਵਾਦੀ ਲੋਕ ਸਾਰੇ ਅਸੀਂ ਬਣ ਗਏ।
ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਪੂਰੀ ਜਿਹੜੀ ਤਫਸੀਲ ਹੈ ਉਹ ਲੈ ਕੇ ਹਾਜ਼ਰ ਹੋਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।